ਕਾ ਪੂਰਨ ਸੋਈ ਸੰਤ, ਸ੍ਰੀ ਗੁਰ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ। ਪਰਮ ਸਨਮਾਨਯੋਗ ਸਤਿਗੁਰਾਂ ਦੇ ਸਾਜੀ ਨਿਵਾਜੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹਾਂ। ਸਭ ਤੋਂ ਪਹਿਲਾਂ ਰਸਨਾ ਨੂੰ ਕਰੋ ਪਵਿੱਤਰ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰ ਤੇ ਸਨਮਾਨਯੋਗ ਵੱਡੇ
ਜੀਆਂ ਦੀ ਬਰਸੀ ਦੇ ਸੰਬੰਧ ਦੇ ਵਿੱਚ ਜੋ ਸਾਲਾਨਾ ਇਸ ਸਥਾਨ ਤੇ ਸਮਾਗਮ ਜੋ ਬਹੁਤ ਹੀ ਸਤਿਕਾਰ ਤੇ ਸਨਮਾਨਯੋਗ ਸੰਤ ਬਾਬਾ ਬਲਕਾਰ ਸਿੰਘ ਜੀ ਮਹਾਂਪੁਰਖਾਂ ਵੱਲੋਂ ਕੀਤੇ ਜਾਂਦੇ ਹਨ। ਸੋ ਬਹੁਤ ਹੀ ਮਹਾਂਪੁਰਖਾਂ ਦੇ ਪਾਸੋਂ ਪਰਸੋਂ ਤੋਂ ਲੈ ਕਰਕੇ ਹਰੀ ਜਸ ਕੀਰਤਨ ਦੇ ਦੀਵਾਨ ਸਰਵਣ ਕਰਕੇ ਆਪਾਂ ਆਪਣੇ ਜੀਵਨ ਨੂੰ ਸਫਲ ਕਰ ਰਹੇ ਹਾਂ। ਸੋ ਗੁਰਮੁਖ ਪਿਆਰਿਓ, ਸਤਿਗੁਰਾਂ ਦੀ ਪਾਵਨ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦੋ ਚੀਜ਼ਾਂ ਨੂੰ ਬਹੁਤ ਵੱਡਾ ਮੰਨਿਆ ਗਿਆ, ਲਿਖਿਆ ਗਿਆ ਸਤਿਗੁਰਾਂ ਨੇ। ਉਹ ਕਿਹੜੀਆਂ ਦੋ ਚੀਜ਼ਾਂ ਨੇ? ਸਭ ਤੋਂ ਪਹਿਲਾਂ ਤਾਂ ਕਿਹਾ ਗਿਆ, ਸਤਿਗੁਰੂ ਜੀ ਕਹਿੰਦੇ ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਜਿਹੜਾ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਹੈ ਉਹ ਸਭ ਤੋਂ ਉੱਚਾ ਹੈ। ਸੋ ਗੁਰਮੁਖ ਪਿਆਰੋ, ਜਿਹੜੀ ਰਾੜਾ ਸਾਹਿਬ ਦੀ ਸੰਪਰਦਾ ਹੈ, ਕਿਉਂਕਿ ਦਾਸ ਦਮਦਮੀ ਟਕਸਾਲ ਦਾ ਵਿਦਿਆਰਥੀ ਹੈ, ਸੋ ਸਾਰੀਆਂ ਸੰਪਰਦਾਵਾਂ ਦੇ ਵਿੱਚ ਦਾਸ ਨੇ ਵੇਖਿਆ ਜਾ ਕੇ ਦਮਦਮੀ ਟਕਸਾਲ ਦੇ ਵਿੱਚ ਗੁਰਬਾਣੀ ਦੀ ਬਹੁਤ ਸੋਧ ਕਰਵਾਈ ਜਾਂਦੀ ਆ, ਪਾਠ ਸੁੱਧ ਕਰਵਾਇਆ ਜਾਂਦਾ। ਸੋ ਜਿੱਥੇ ਅਸੀਂ ਗੁਰਬਾਣੀ ਸੁੱਧ ਪੜ੍ਹਦੇ ਹਾਂ, ਉੱਥੇ ਨਾਲ ਸਿਮਰਨ ਦੀ ਬਹੁਤ ਵੱਡੀ ਜ਼ਰੂਰਤ ਆ। ਸੋ ਜਿਹੜਾ ਸਿਮਰਨ ਆ, ਸਿਮਰਨ ਕਰਨ ਦੇ ਨਾਲ ਮਨੁੱਖ ਦੇ ਅੰਦਰ ਦਇਆ ਆਉਂਦੀ ਆ, ਤੇ ਜਿਹੜੇ ਮਨੁੱਖ ਦੇ ਅੰਦਰ ਦਇਆ ਨਹੀਂ ਹੈ ਉਹ ਧਰਮੀ ਨਹੀਂ ਹੋ ਸਕਦਾ। ਗੁਰਮੁਖ ਪਿਆਰੋ, ਸਿਮਰਨ ਕਰਨਾ, ਦਇਆ ਕਰਨੀ ਜੀਵਾਂ ਦੇ ਉੱਪਰ, ਸੋ ਇਹ ਬਹੁਤ ਜ਼ਰੂਰੀ ਹੈ। ਸੋ ਸੰਪਰਦਾ ਰਾੜਾ ਸਾਹਿਬ ਦੇ ਮਹਾਂਪੁਰਖ ਵੱਡੇ ਮਹਾਰਾਜੀਆਂ ਤੋਂ ਲੈ ਕੇ ਜੋ ਹੁਣ ਤੱਕ ਮੌਜੂਦਾ ਮਹਾਂਪੁਰਖ ਜੋ ਉਸੇ ਚਾਲੀ ਦੇ ਅਨੁਸਾਰ ਜੋ ਸਿਮਰਨ ਦੀਆਂ ਦਾਤਾਂ ਜੋ ਆਪਣੇ ਕਲਯੁਗੀ ਜੀਵਾਂ ਦੀਆਂ ਝੋਲੀਆਂ ਦੇ ਵਿੱਚ ਪਾਉਂਦੇ ਨੇ, ਸੋ ਆਪਾਂ ਜੀਵਨ ਸਫਲ ਕਰ ਰਹੇ ਹਾਂ। ਸਤਿਗੁਰਾਂ ਦੀ ਪਾਵਨ ਗੁਰਬਾਣੀ ਦੇ ਵਿੱਚ ਸਭ ਤੋਂ ਜਿਹੜਾ ਉੱਚਾ ਮੰਨਿਆ ਗਿਆ ਉਹ ਆ ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਦੂਜੀ ਜਿਹੜੀ ਚੀਜ਼ ਸਭ ਤੋਂ ਉੱਚੀ ਮੰਨੀ ਗਈ ਆ, ਉਹ ਆ ਰੱਬ ਦੇ ਪਿਆਰੇ ਸੰਤ ਜਨ। ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਲ ਪਿਆਰ। ਤੇ ਗੁਰਮੁਖ ਪਿਆਰੋ, ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ ਉਹ ਸਭ ਤੋਂ ਉੱਚੇ ਮੰਨੇ ਗਏ ਨੇ। ਸੋ ਜਿਹੜੇ ਪ੍ਰਮਾਤਮਾ ਦਾ, ਪਰਮੇਸ਼ਰ ਵਾਹਿਗੁਰੂ ਦਾ ਨਾਮ ਜਪਦੇ ਨੇ, ਆਪ ਧੰਨਤਾ ਦੇ ਯੋਗ ਹੋ ਜੋ ਪਰਸੋਂ ਤੋਂ ਲੈ ਕੇ ਹਾਜ਼ਰੀਆਂ ਭਰ ਰਹੇ ਹੋ। ਨੌ ਪ੍ਰਕਾਰ ਦੀ ਭਗਤੀ ਆ, ਉਹਦੇ ਵਿੱਚ ਸਭ ਤੋਂ ਪਹਿਲਾਂ ਸ਼ਰਵਣ ਭਗਤੀ ਆ, ਜਿਹੜੀ ਤੁਸੀਂ ਆਪਾਂ ਸਾਰੇ ਕਰ ਰਹੇ ਆ, ਮਹਾਂਪੁਰਖਾਂ ਦੇ ਬਚਨਾਂ ਨੂੰ ਸਰਵਣ ਕਰ ਰਹੇ ਆ। ਸਰਵਣ, ਸਿਮਰਨ, ਕੀਰਤਨ। ਇਹ ਕੀਰਤਨ ਵੀ ਭਗਤੀ ਆ, ਸਰਵਣ ਭਗਤੀ ਆ ਤੇ ਸਿਮਰਨ ਕਰਨਾ ਇਹ ਵੀ ਭਗਤੀ ਆ। ਨੌ ਪ੍ਰਕਾਰ ਦੀ ਭਗਤੀ ਆ। ਸੋ ਗੁਰਮੁਖ ਪਿਆਰਿਓ, ਉੱਥੇ ਨਾਲ ਕਲਯੁਗ ਦੇ ਸਮੇਂ ਦੇ ਵਿੱਚ ਕੀਰਤਨ ਭਗਤੀ ਵੀ ਆਪਾਂ ਸਾਰੇ ਰਲ ਮਿਲ ਕੇ ਕਰ ਰਹੇ ਆ, ਲਾਹੇ ਪ੍ਰਾਪਤ ਕਰ ਰਹੇ ਆ। ਤੇ ਗੁਰਮੁਖ ਪਿਆਰਿਓ, ਜਿਹੜੇ ਇਹੋ ਜਿਹੇ ਮਹਾਂਪੁਰਖ ਹੁੰਦੇ ਨੇ ਉਹ ਬਿਰਲੇ ਹੁੰਦੇ ਨੇ, ਜਿਨ੍ਹਾਂ ਨੇ ਕਮਾਈਆਂ ਕੀਤੀਆਂ ਨੇ ਤੇ ਉਹਨਾਂ ਦੀਆਂ ਹੀ ਯਾਦਾਂ ਜਿਹੜੀਆਂ ਨੇ ਉਹ ਮਹਾਂਪੁਰਖ ਮਨਾ ਰਹੇ ਨੇ। ਆਪਾਂ ਸਾਰੇ ਰਲ ਮਿਲ ਕੇ ਉਹਨਾਂ ਮਹਾਂਪੁਰਖਾਂ ਦੇ ਸਥਾਨਾਂ ਤੇ ਹਾਜ਼ਰੀਆਂ ਭਰ ਕੇ ਆਪਣੇ ਜੀਵਨ ਨੂੰ ਸਫਲ ਬਣਾ ਰਹੇ ਹਾਂ। ਮਹਾਂਪੁਰਖ ਸਟੇਜ ਤੇ ਨੇ, ਸੋ ਆਪਾਂ ਇੱਕ ਧਾਰਨਾ ਪੜ੍ਹ ਕੇ ਇੱਥੇ ਹੀ ਸਮਾਪਤੀ ਕਰਨੀ ਹੈ। ਭਲੇ ਪੁਰਸਾਂ ਦੀਆਂ ਯਾਦਾਂ ਦੇ ਸਦਾ ਮੇਲੇ ਲੱਗਦੇ ਨੇ, ਭਲੇ ਪੁਰਸਾਂ ਦੀਆਂ ਯਾਦਾਂ ਦੇ ਸਦਾ ਮੇਲੇ ਲੱਗਦੇ ਨੇ।
ਭਲੇ ਪੁਰਸਾਂ ਦੀਆਂ ਯਾਦਾਂ ਦੇ ਸਦਾ ਮੇਲੇ ਲੱਗਦੇ ਨੇ, ਭਲੇ ਪੁਰਸਾਂ ਦੀਆਂ ਯਾਦਾਂ ਦੇ ਮੇਲੇ ਲੱਗਦੇ ਨੇ, ਭਲੇ ਪੁਰਸਾਂ ਦੀਆਂ ਯਾਦਾਂ ਦੇ ਸਦਾ ਮੇਲੇ ਲੱਗਦੇ ਨੇ, ਭਲੇ ਪੁਰਸਾਂ ਦੀਆਂ ਯਾਦਾਂ ਦੇ ਸਦਾ ਮੇਲੇ ਲੱਗਦੇ ਨੇ,
ਭਲੇ ਪੁਰਸਾਂ ਦੀਆਂ ਯਾਦਾਂ ਦੇ ਸਦਾ ਮੇਲੇ ਲੱਗਦੇ ਨੇ, ਭਲੇ ਪੁਰਸਾਂ ਦੀਆਂ ਯਾਦਾਂ ਦੇ ਸਦਾ ਮੇਲੇ ਲੱਗਦੇ ਨੇ, ਭਲੇ ਪੁਰਸਾਂ ਦੀਆਂ
ਯਾਦਾਂ ਦੇ ਸਦਾ ਮੇਲੇ ਲੱਗਦੇ ਨੇ, ਭਲੇ ਪੁਰਸਾਂ ਦੀਆਂ ਯਾਦਾਂ ਦੇ ਸਦਾ ਲੱਗਦੇ, ਭਲੇ ਪੁਰਸਾਂ ਦੀਆਂ ਯਾਦਾਂ ਦੇ ਸਦਾ ਮੇਲੇ ਲੱਗਦੇ ਨੇ, ਭਲੇ ਪੁਰਸਾਂ ਸਦਾ ਮੇਲੇ
ਲੱਗਦੇ ਨੇ। ਸਾਧੂ ਤਾਂ ਅੱਜ ਥਾਂ ਥਾਂ ਤੇ ਹਰ ਕੋਈ ਬਣ ਜਾਂਦਾ, ਪਰ ਉਹ ਬਿਰਲੇ ਹੁੰਦੇ ਨੇ। ਕਵੀ ਜੀ ਸ਼ਾਸਤਰ ਦੇ ਵਿੱਚ ਲਿਖਦੇ ਨੇ, ਕਹਿੰਦੇ ਗਿਰ ਗਿਰ ਮੈਂ ਮਾਨਕ ਨਹੀਂ, ਗਜ ਗਜ ਮੋਤੀ ਨਾਹੀ। ਹਰ ਇੱਕ ਪਹਾੜ ਦੇ ਵਿੱਚ ਮਾਨਕ ਨਹੀਂ ਹੁੰਦਾ, ਹਰ ਇੱਕ ਹਾਥੀ ਦੇ ਮੱਥੇ ਦੇ ਵਿੱਚ ਮੋਤੀ ਨਹੀਂ ਹੁੰਦਾ। ਗਿਰ ਗਿਰ ਮੈਂ ਮਾਨਕ ਨਹੀਂ, ਗਜ ਗਜ ਮੋਤੀ ਨਾਹੇ, ਚੰਦਨ ਤਰ ਬਣ ਬਣ ਨਹੀਂ, ਸੰਤ ਨਾ ਪੁਰ ਪੁਰ ਮਾਹੇ। ਜਿਹੜਾ ਚੰਦਨ ਦਾ ਬੂਟਾ ਦਰਖਤ ਹੁੰਦਾ, ਹਰ ਇੱਕ ਜੰਗਲ ਦੇ ਵਿੱਚ ਨਹੀਂ ਹੁੰਦਾ। ਜਿਹੜੇ ਰੱਬ ਦੇ ਪਿਆਰੇ ਸਾਧੂ ਸੰਤ ਮਹਾਤਮਾ ਹੁੰਦੇ ਨੇ, ਉਹ ਵੀ ਹਰ ਇੱਕ ਨਗਰ ਦੇ ਵਿੱਚ ਨਹੀਂ ਹੁੰਦੇ। ਹੁੰਦੇ ਨੇ ਉਹ ਬਿਰਲੇ ਨੇ, ਥੋੜੇ ਨੇ। ਤੇ ਗੁਰਮੁਖ ਪਿਆਰਿਓ, ਸੰਤ ਮਹਾਰਾਜ ਬਾਬਾ ਬਲਕਾਰ ਸਿੰਘ ਜੀ ਵਰਗੇ ਮਹਾਂਪੁਰਖ ਬਿਰਲੇ ਨੇ। ਸੋ ਜਿਨ੍ਹਾਂ ਦਾ ਇੱਕ ਵੀ ਸਵਾਸ ਉਸ ਵਾਹਿਗੁਰੂ ਪ੍ਰਮਾਤਮਾ ਤੇ ਨਾਮ ਤੋਂ ਬਿਨਾਂ ਖਾਲੀ ਨਹੀਂ ਜਾਂਦਾ। ਬਹੁਤ ਬਹੁਤ ਧੰਨਵਾਦ ਮਹਾਂਪੁਰਖਾਂ ਦਾ, ਸੈਕਟਰੀ ਸਾਹਿਬ ਜੀ ਦਾ। ਸੋ ਆਪ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਵਾਏ ਨੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।